Punjab vermicomposting training centre ਤੇ ਅੱਜ ਸਾਡੇ ਕੋਲ ਇੱਕ ਸਰ ਆਏ ਨੇ ਜੀ, ਇਹਨਾਂ ਨਾਲ ਜਾਣ ਪਛਾਣ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਵਜ਼ੀਰ ਸਿੰਘ ਵਿਰਕ।
ਜੀ ਸਰ।
ਜੀਰਕਪੁਰ ਤੋਂ।
ਜੀਰਕਪੁਰ ਤੋਂ। ਵਜ਼ੀਰ ਜੀ, ਥੋੜਾ ਦੱਸੋ, ਤੁਸੀਂ ਅੱਜ ਇਹ ਟ੍ਰੇਨਿੰਗ ਲੈਣ ਆਏ ਹੋ Punjab vermicomposting training centre Mohali ਤੋਂ, ਤੇ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਇਹ ਟ੍ਰੇਨਿੰਗ ਦੀ ਜ਼ਰੂਰਤ ਕਿਉਂ ਮਹਿਸੂਸ ਹੋਈ ਤੇ ਕੀ ਤੁਹਾਨੂੰ ਕਿਸ ਤਰ੍ਹਾਂ ਦੀ ਤੁਹਾਡਾ ਐਕਸਪੀਰੀਅੰਸ ਰਿਹਾ ਟ੍ਰੇਨਿੰਗ ਲੈ ਕੇ?
ਮੈਨੂੰ ਜ਼ਰੂਰਤ ਇਸ ਤਰ੍ਹਾਂ ਹੈ ਕਿ ਮੈਂ ਆਰਗੈਨਿਕ ਫਾਰਮ ਸ਼ੁਰੂ ਕੀਤਾ ਹੈ ਬਾਸਮਾ ਪਿੰਡ ਦੇ ਵਿੱਚ ਤੇ ਮੈਨੂੰ ਉਸ ਲਈ ਵਰਮੀ ਕੰਪੋਸਟ ਚਾਹੀਦੀ ਸੀ।
ਜੀ। ਜੀ।
ਮੈਂ ਉੱਥੇ ਆਪਣਾ ਯੂਨਿਟ ਲਾਉਣਾ ਚਾਹੁੰਦਾ ਸੀ। ਮੈਂ ਇੱਥੇ ਆ ਕੇ ਟ੍ਰੇਨਿੰਗ ਲਈ ਔਰ ਮੈਨੂੰ ਬੇਸਿਕਲੀ ਬਹੁਤ ਡੀਪਲੀ ਵੀ ਗਿਆਨ ਮਿਲਿਆ ਔਰ ਮਾਰਕੀਟਿੰਗ ਬਾਰੇ ਵੀ ਪਤਾ ਲੱਗਿਆ।
ਜੀ ਜੀ ਜੀ
ਇਹ ਪਾਣੀ ਜਿਹੜੀਆਂ ਅਸੀਂ YouTube 'ਤੇ ਅਸੀਂ ਬਹੁਤ ਸਾਰੀਆਂ ਵੀਡੀਓ ਦੇਖਦੇ ਹਾਂ, ਪਰ ਉਹ ਅਧੂਰਾ ਗਿਆਨ ਹੁੰਦਾ ਹੈ ਤੇ ਅੱਜ ਸਾਨੂੰ ਤਕਰੀਬਨ ਪੂਰਨ ਗਿਆਨ ਮਿਲਿਆ।
ਜੀ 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 ਸਰ।
ਇੱਕ
ਤੇ ਸਰ, ਹੋਰ ਬਾਕੀ ਜਿਹੜੇ ਕਿਸਾਨ ਵੀਰ ਨੇ ਜਾਂ ਉਦਮੀ ਨੇ, ਉਹਨਾਂ ਤੱਕ ਤੁਹਾਡਾ ਕੀ ਸੁਨੇਹਾ ਰਹੂਗਾ ਜੀ?
ਮੇਰਾ ਇਹੀ ਹੈ ਕਿ ਅਗਲਾ ਯੁੱਗ ਆਰਗੈਨਿਕ ਫਾਰਮਿੰਗ ਦਾ ਹੈ। ਇਸ ਲਈ ਸਾਨੂੰ ਵਰਮੀ ਕੰਪੋਸਟ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਇੰਨੀਆਂ ਬਿਮਾਰੀਆਂ ਮੁੱਲ ਲੈ ਰਹੇ ਹਾਂ ਦੂਸਰੀਆਂ ਪੈਸਟੀਸਾਈਡਸ, ਫਰਟੀਲਾਈਜ਼ਰ ਵਾਲੀਆਂ ਫਸਲਾਂ ਯੂਜ਼ ਕਰਕੇ, ਅਤੇ ਸਾਨੂੰ ਬਚਣ ਦੀ ਲੋੜ ਹੈ ਅਤੇ ਇਸ ਕਰਕੇ ਵਰਮੀ ਕੰਪੋਸਟ ਵਾਲੀਆਂ ਆਰਗੈਨਿਕ ਸਬਜ਼ੀਆਂ, ਫਲ, ਫਰੂਟ, ਫਸਲਾਂ ਦਾ ਯੂਜ਼ ਕਰਨਾ ਚਾਹੀਦਾ।
ਜੀ। ਧੰਨਵਾਦ ਸਰ।
Thank you.